30 ਤੋਂ 35,000 ਦਾ ਫਰਕ ਨਿਕਲਿਆ ਸਮਾਨ ਦਾ ਗੱਡੀ ਦਾ। ਆਹ ਮਰਸੀਡੀਜ਼ ਆਈ ਸੀ ਆਪਣੇ ਕੋਲੇ ਕੰਮ ਲਈ, ਇਹਦਾ ਸਸਪੈਂਸ਼ਨ ਦਾ ਕੰਮ ਸੀ। ਉਰੋਂ ਲੋਕਲ ਟਰਾਈ ਕੀਤਾ ਤੇ ਜਿੱਥੋਂ ਆਪਾਂ ਸਮਾਨ ਮੰਗਾਇਆ ਉੱਥੋਂ 30 ਤੋਂ ਲੈ ਕੇ 35,000 ਰੁਪਏ ਦਾ, 30 ਤੋਂ 35 ਦੇ ਵਿੱਚ ਵਿੱਚ ਫਰਕ ਨਿਕਲਿਆ ਸਮਾਨ ਦਾ, ਸਪੇਅਰ ਪਾਰਟ ਦਾ। ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਤਗੜਾ ਇਹਦੇ ਵਿੱਚ ਉਹ ਹੁੰਦਾ ਘਪਲਾ। ਹੁਣ 30-35 ਹਜ਼ਾਰ ਰੁਪਈਆ ਜਿਹਨੇ ਵੱਧ ਦੱਸਿਆ ਸੀ ਉਹਨੇ ਵੀ ਬਚਾਇਆ, ਜਿਹਨੇ ਇੰਨਾ ਘੱਟ ਲਾਇਆ ਉਹਨੇ ਵੀ ਬਚਾਇਆ। 30-35 ਮੈਂ ਕਿਉਂ ਕਹਿਣਾ, 30 ਤੋਂ ਉੱਤੇ ਤੇ 35 ਦੇ ਵਿੱਚ ਵਿੱਚ ਸਮਾਨ ਆਇਆ। ਦੋ ਗੱਡੀਆਂ ਸਮਾਨ ਮੰਗਾਇਆ ਸੀਗਾ, 33,000 ਕੁਛ ਦਾ ਬਣਿਆ ਸੀ, ਉਹੀ 30 ਤੋਂ 35 ਮੰਨ ਕੇ ਚੱਲੋ, ਤੇ ਵਿੱਚ ਕਿਰਾਇਆ ਪੈ ਗਿਆ। ਇੰਨੇ ਦਾ ਫਰਕ ਨਿਕਲਿਆ ਦੋ ਗੱਡੀਆਂ ਮਰਸੀਡੀਜ਼ ਦਾ ਸਮਾਨ, ਇੱਕ ਮਰਸੀਡੀਜ਼ ਦਾ ਮੰਗਾਇਆ ਸੀ, ਇੱਕ ਬੀਮਰ ਦਾ ਮੰਗਾਇਆ ਸੀ, ਇੰਨਾ ਫਰਕ ਨਿਕਲਿਆ। ਆਪਾਂ ਨੇ ਮੰਗਾਇਆ ਬੰਬੇ ਤੋਂ ਸਮਾਨ। ਬੰਬੇ ਤੋਂ ਇਸ ਕਰਕੇ ਮੰਗਾਇਆ ਕਿਉਂਕਿ ਉੱਥੋਂ ਹੀ ਪਹਿਲਾਂ ਮੰਗਾਇਆ ਸੀ ਕਈ ਵਾਰ। ਇੱਕ ਬੰਦਾ ਸੀ ਜਾਣ ਵਾਲਾ, ਜਾਣ ਪਛਾਣ ਦਾ, ਉਹ ਤੋਂ ਟਰਾਈ ਕੀਤਾ ਆਪਾਂ ਨੇ, ਤੇ ਇੱਥੇ ਲੋਕਲ ਲੁਧਿਆਣੇ ਤੋਂ ਟਰਾਈ ਕੀਤਾ, ਚੰਡੀਗੜ੍ਹੋਂ, ਇੰਨਾ ਫਰਕ ਨਿਕਲਿਆ। ਕਿਰਾਇਆ ਕਿੰਨਾ ਲੱਗਿਆ? 2000 ਰੁਪਈਆ। 2000 ਰੁਪਈਆ ਲੱਗਿਆ, ਉਹੀ ਕੱਢ ਦੋ, 30,000 ਰੁਪਏ ਦਾ ਫਰਕ। ਦੂਏ ਦਿਨ ਨੂੰ ਸਮਾਨ ਇੱਥੇ ਆ ਗਿਆ। ਜਿਵੇਂ ਅੱਜ ਆਰਡਰ ਕੀਤਾ, ਕੱਲ੍ਹ ਤੇ ਪਰਸੋਂ 2 ਦਿਨ ਲੱਗੇ ਸਮਾਨ ਆਉਣ 'ਚ, 2 ਦਿਨ 'ਚ ਸਮਾਨ ਆ ਗਿਆ ਤੇ 30,000 ਰੁਪਏ ਦਾ ਫਰਕ। ਤੁਸੀਂ ਆਪ ਹਿਸਾਬ ਲਾ ਲਓ, 30,000 ਘੱਟ ਦਿੱਤਾ, ਉਹਨੇ ਵੀ ਬਚਾਇਆ ਹੋਣਾ ਕੁਛ ਨਾ ਕੁਛ, ਤੇ ਜਿਹਨੇ ਵੱਧ ਲਾਇਆ ਸੀ ਉਹਨੇ ਤਾਂ 30,000 ਦਾ ਸੁੱਕਾ ਹੀ ਬਚਾਇਆ, ਜਿਹੜੇ ਉੱਤਰਲੇ ਪੈਸੇ ਬਚਣੇ ਸੀ ਉਹ ਅੱਡ। ਇੰਨਾ ਜ਼ਿਆਦਾ ਪ੍ਰੋਫਿਟ ਸਪੇਅਰ ਪਾਰਟ ਦੇ ਵਿੱਚੋਂ ਬੰਦੇ ਲੈਂਦੇ ਨੇ ਮਹਿੰਗੀਆਂ ਗੱਡੀਆਂ ਕਰਕੇ। ਆਮ ਨਾਰਮਲ ਗੱਡੀ ਜਿੱਥੋਂ ਮਰਜ਼ੀ ਸਮਾਨ ਲੈ ਲਓ, ਮਿਲ ਜਾਂਦਾ, ਪਰ ਮਹਿੰਗੀਆਂ ਗੱਡੀਆਂ ਦਾ ਇੰਨਾ ਜ਼ਿਆਦਾ ਲਾਉਂਦੇ ਨੇ, ਜਿੰਨਾ ਮਨ 'ਚ ਆ ਗਿਆ ਉਨਾ ਰੇਟ ਠੋਕ ਦਿੰਦੇ ਨੇ। ਤੇ ਸਮਾਨ ਕੀ ਕੀ ਮੰਗਾਏ ਤੁਹਾਨੂੰ ਮੈਂ ਦਿਖਾਉਣਾ। ਆਹ ਸ਼ੌਕਰ ਆ ਮਰਸੀਡੀਜ਼ ਦਾ, ਆਹ ਸ਼ੌਕਰ ਮੰਗਾਇਆ ਆਪਾਂ ਨੇ। ਆਹ ਚੈੱਕ ਕਰੋ, ਆਹ ਸ਼ੌਕਰ ਆ ਇਹਦਾ, ਬੋਰਡ ਲੀਕ ਹੋ ਗਿਆ ਸੀ, ਏਅਰ ਸਸਪੈਂਸ਼ਨ ਆ, ਆਹ ਦੇ ਟੱਕ ਲੱਗਿਆ ਹੋਇਆ ਇੱਥੋਂ। ਆਹ ਪਹਿਲਾਂ ਵੀ ਤੁਹਾਨੂੰ ਇੱਕ ਵੀਡੀਓ ਦਿਖਾਇਆ ਸੀ। ਆਹ ਸ਼ੌਕਰ ਮੰਗਾਇਆ ਆਪਾਂ ਨੇ, ਤੇ ਹੋਰ ਦੂਜੀ ਗੱਡੀ ਦੇ ਮੰਗਾਏ ਸੀਗੇ ਚਿਮਟੇ, ਚਿਮਟੇ ਮੂਹਰਲੇ ਕੰਪਲੀਟ ਮੰਗਾਏ ਸੀ। ਆਹ ਦੋ ਗੱਡੀਆਂ, ਦੋ ਆਈਟਮਾਂ 'ਚ ਮੰਨ ਕੇ ਚੱਲੋ ਇੰਨਾ ਫਰਕ ਨਿਕਲਿਆ ਕਿ ਕਿੰਨਾ ਕੁ ਜ਼ਿਆਦਾ ਬੰਦਾ ਜਿਵੇਂ ਗੱਡੀ ਲੈਂਦਾ ਤਾਂ ਮਹਿੰਗੀ ਗੱਡੀ ਦੇਖ ਕੇ, ਉਹਦਾ ਨਾਂ ਸੁਣ ਕੇ ਇੰਨਾ ਜ਼ਿਆਦਾ ਹਾਈ ਰੇਟ ਠੋਕ ਦਿੰਦੇ ਨੇ। ਅਸੀਂ ਆਪ ਹੈਰਾਨ ਰਹਿ ਗਏ ਵੀ ਇੰਨਾ ਕਿਵੇਂ ਹੋ ਗਿਆ। ਤੀਏ ਦਿਨ ਸਮਾਨ ਆ ਗਿਆ, 2 ਦਿਨ ਉਹਨਾਂ ਲਾਇਆ, ਅੱਜ ਆਰਡਰ ਕੀਤਾ ਉਦਣੇ ਤੋਰਤਾ, ਯਾਨੀ 2 ਦਿਨਾਂ ਬਾਅਦ ਸਮਾਨ ਇੱਥੇ ਪਹੁੰਚ ਗਿਆ ਸੀਗਾ ਸ਼ਾਮ ਨੂੰ। ਤੀਜੇ ਦਿਨ ਸ਼ਾਮ ਨੂੰ ਇੱਥੇ ਸਮਾਨ ਸਾਡੇ ਕੋਲੇ ਆ ਗਿਆ ਤੇ ਫਿੱਟ ਕਰਤਾ। ਤੇ ਰੇਟ ਦਾ ਹਿਸਾਬ ਲਾ ਲਓ ਤੁਸੀਂ, 30 ਤੋਂ 35,000 ਥੋੜ੍ਹਾ ਨਹੀਂ ਹੁੰਦਾ, ਬਹੁਤ ਜ਼ਿਆਦਾ ਪੈਸੇ ਹੁੰਦੇ ਨੇ, ਇੰਨਾ ਫਰਕ ਪਾਉਂਦੇ ਨੇ। ਕੋਈ ਵੀ ਗੱਡੀ ਦਾ ਆਪਾਂ ਸਮਾਨ ਲੈਂਦੇ ਆ, ਲੁਧਿਆਣਿਓਂ ਪਤਾ ਕਰ ਲੈਂਦੇ ਆ, ਚੰਡੀਗੜ੍ਹੋਂ ਪਤਾ ਕਰ ਲੈਂਦੇ ਆ, ਮੋਹਾਲੀ ਤੋਂ ਵੀ ਲੈ ਲਓ, ਕੋਈ ਗੱਲ ਨਹੀਂ, ਇੱਕ ਅੱਧੀ ਆਈਟਮ ਲੈਣੀ ਆ। ਪਰ ਇਹ 'ਚ ਫਰਕ ਤੁਹਾਨੂੰ ਮੈਂ ਦੱਸਿਆ ਦਿੱਤਾ ਕਿੰਨਾ ਜ਼ਿਆਦਾ ਫਰਕ, ਨਜਾਇਜ਼ ਫਰਕ ਜਿਹਨੂੰ ਕਹਿੰਦੇ ਆ, ਉਹ ਫਰਕ ਨਿਕਲਿਆ।
ਕਿਉਂ ਗੱਡੀਆਂ ਨਾਂ ਜੋ ਸੁਣਦੇ ਨੇ, ਬੜੀਆਂ ਗੱਡੀਆਂ ਨੇ, 70 ਲੱਖ ਦੀ, ਕਰੋੜ ਦੀ ਗੱਡੀ, 50 ਲੱਖ ਦੀ, ਇੰਨਾ ਸੁਣ ਕੇ ਰੇਟ ਆਟੋਮੈਟਿਕ ਵੱਧ ਲਾ ਦਿੰਦੇ ਨੇ। ਆਹ ਗੱਡੀ ਸੀ, ਇਹਦਾ ਸਮਾਨ ਮੰਗਾਇਆ ਸੀ ਆਪਾਂ ਨੇ। ਗੱਡੀ ਮਾਡਲ ਤਾਂ ਪੁਰਾਣੀ ਆ, ਪਰ ਗੱਡੀ ਬੰਦੇ ਦੀ ਸਾਂਭ ਕੇ ਰੱਖੀ ਹੋਈ ਆ ਬਾਈ ਦੀ। ਬਹੁਤ ਸੋਹਣੀ ਗੱਡੀ ਆ, ਅੰਦਰੋਂ ਵੀ ਇੰਟੀਰੀਅਰ ਵਗੈਰਾ ਸਾਰਾ ਕੁਝ ਬਿਲਕੁਲ ਸਾਫ਼ ਪਈ ਆ ਗੱਡੀ। ਆਹ ਲਓ, ਬਾਈ ਗਿਆ ਹੋਇਆ ਬਾਹਰ, ਉਹਨੇ ਹੁਣ ਬਾਹਰੋਂ ਆਉਣਾ, ਇਸ ਕਰਕੇ ਉਹਨੇ ਆਪਾਂ ਨੂੰ ਫੋਨ ਕੀਤਾ ਸੀ ਵੀ ਗੱਡੀ 'ਚ ਐਂ ਪ੍ਰੋਬਲਮ ਆ ਗਈ। ਲੈਣ ਨੂੰ ਤਾਂ ਆਪਾਂ ਵੀ ਲੈ ਸਕਦੇ ਸੀ, ਪਰ ਨਹੀਂ, ਭਰੋਸਾ ਬਹੁਤ ਬੜੀ ਚੀਜ਼ ਹੁੰਦੀ ਆ। ਕਹਿਣ ਨੂੰ ਤਾਂ ਆਪਾਂ ਕਹਿ ਦੇਣਾ, ਬਿੱਲ ਦਿਖਾ ਦਿੰਦੇ ਵੀ ਆਹ ਬਾਈ ਇੰਨੇ ਦਾ ਆ, ਪਰ ਨਹੀਂ, ਬੰਦੇ ਨੇ ਵਿਸ਼ਵਾਸ ਕੀਤਾ। ਇਸ ਕਰਕੇ ਜੇ ਬੰਦਾ ਕੋਈ ਤੁਹਾਡੇ ਵਿਸ਼ਵਾਸ ਕਰਦਾ ਤਾਂ ਉਹਦੇ ਨਾਲ ਗਲਤ ਕਰਨ ਦਾ ਸਵਾਲ ਹੀ ਨਹੀਂ ਉੱਠਦਾ। ਵਿਸ਼ਵਾਸ ਕਰਦਾ ਚਾਹੇ ਨਹੀਂ ਵੀ ਕਰਦਾ। ਸਾਨੂੰ ਇੱਕ ਦਿਨ ਲੱਗ ਗਿਆ ਸਮਾਨ ਅਰੇਂਜ ਕਰਦੇ, ਇੱਕ ਦਿਨ ਪੂਰਾ, ਉੱਥੇ ਫੋਨ ਕਰ, ਉੱਥੇ ਕਰ, ਪਰ ਬਾਈ ਦਾ ਹੱਲ ਕਰਕੇ ਦਿੱਤਾ। ਆਹ ਬਾਈ ਦੀ ਗੱਡੀ ਆ, ਯਾਨੀ ਇੰਨਾ ਸਮਾਨ। ਦੂਜੀ ਗੱਡੀ ਦਾ ਕੰਮ ਹੋ ਕੇ ਚਲਿਆ ਗਿਆ ਤੇ ਆਹ ਹਜੇ ਜਾਣੀ ਆ, ਕੋਡਿੰਗ ਵਗੈਰਾ ਕਰਨੀ ਸੀ ਇਹਦੇ, ਥੋੜ੍ਹਾ ਜਿਹਾ ਹੋਰ ਟੱਚਿੰਗ ਕਰਨੀ ਸੀ, ਇਸ ਕਰਕੇ ਆ ਖੜੀ ਆ। ਯਾਨੀ ਤੁਹਾਨੂੰ ਆਹ ਗੱਲ ਕਹਿਣਾ, ਜਦੋਂ ਵੀ ਸਮਾਨ ਲਓ ਟਰਾਈ ਕਰੋ, ਇੱਕ ਦੋ ਜਗ੍ਹਾ ਟਰਾਈ ਕਰੋ। ਜੇ ਕੋਈ ਬੜੀ ਗੱਡੀ ਆ ਉਹਦਾ ਸਮਾਨ ਲਓ। ਨਾਰਮਲ ਗੱਡੀਆਂ ਸਵਿਫਟ ਹੋ ਗਈ, i20 ਆ, ਜਿੰਨੀਆਂ ਵੀ ਨੇ, ਆਹ ਗੱਡੀਆਂ ਦਾ ਆਮ ਸਮਾਨ ਮਿਲੇ ਜਾਂਦਾ, ਜਾਇਜ਼ ਰੇਟ ਮਿਲਦਾ। ਮੈਂ ਨਹੀਂ ਕਹਿੰਦਾ ਇਹਨਾਂ ਦਾ ਵੀ ਮਹਿੰਗਾ ਮਿਲਦਾ, ਪਰ ਬੜੀ ਗੱਡੀਆਂ ਜਦੋਂ ਵੀ ਸਮਾਨ ਲੈਣਾ ਜ਼ਰੂਰ ਟਰਾਈ ਕਰੋ, ਦੋ ਤਿੰਨ ਜਗ੍ਹਾ ਟਰਾਈ ਕਰੋ। ਜੇ ਤੁਹਾਨੂੰ ਨਹੀਂ ਪਤਾ ਤਾਂ ਕਿਸੇ ਮਕੈਨੀਕਲ ਤੋਂ ਪੁੱਛ ਲਓ ਵੀ ਐਂ ਕਰਕੇ ਸਮਾਨ ਬਾਈ ਮੰਗਾਉਣਾ, ਕਿੱਥੋਂ ਲਈਏ ਕਿੱਥੋਂ ਨਹੀਂ। ਹਰੇਕ ਬੰਦਾ ਤੁਹਾਨੂੰ ਸਹੀ ਰਾਏ ਦਊਗਾ। ਠੀਕ ਹੈ ਜੀ, ਓਕੇ। ਆਪਣੀ ਵੀਡੀਓ ਕਿਹੋ ਜਿਹੀ ਲੱਗੀ ਦੇਖ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਠੀਕ ਆ ਜੀ, ਧੰਨਵਾਦ, thank you.